ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਪੰਜਵਾਂ, ਜੀਵਨ ਦੀ ਮੁੱਢਲੀ ਇਕਾਈ, ਤੇ ਇਸ ਅਧਿਆਇ ਦੇ ਪੰਨਾ ਨੰਬਰ 51 ਤੇ ਆਏ ਦੋ ਸਵਾਲ ਜਿਹੜੇ ਨੇ ਅਧਿਆਇ ਅੰਦਰਲੇ, ਉਹ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਦੀਆਂ ਅਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹੋ ਤੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ, ਤੁਹਾਨੂੰ ਉੱਥੇ ਮਿਲਣਗੀਆਂ 9th English MCB, 9th English literature, 9th grammar, ਤੇ ਨਾਲ ਹੀ ਤੁਹਾਨੂੰ ਮਿਲਣਗੀਆਂ ਗਣਿਤ ਵਿੱਚ 9th math notes, ਤੇ ਫਿਰ ਆਪਣਾ ਨਵੀਂ ਨੌਵੀਂ ਗਣਿਤ punjabi ਮੀਡੀਅਮ ਵਿੱਚ ਤੇ PSEB 9th math English medium ਵਿੱਚ, ਫਿਰ ਗਣਿਤ ਦੇ ਸਿਧਾਂਤ ਤੇ ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਇਹ ਵਾਲੇ ਦੋ ਸਵਾਲ। ਸੋ ਪਹਿਲਾ ਸਵਾਲ ਹੈ, ਕਹਿੰਦੇ ਸੈੱਲ ਦੀ ਖੋਜ ਕਿਸਨੇ ਅਤੇ ਕਿਵੇਂ ਕੀਤੀ? ਸੋ ਸੈੱਲ ਦੀ ਖੋਜ ਰਾਬਰਟ ਹੁੱਕ ਸਾਇੰਸਦਾਨ ਦਾ ਨਾਮ ਸੀ, ਉਹਨੇ 1665 ਵਿੱਚ ਕੀਤੀ। ਇਹ ਤੇ ਇਹਦਾ ਜਵਾਬ ਆ ਗਿਆ, ਕਿਸਨੇ ਕੀਤੀ? ਰਾਬਰਟ ਹੁੱਕ ਨੇ ਕੀਤੀ। ਤੇ ਕਿਵੇਂ ਕੀਤੀ? ਉਹ ਕਾਰਕ, ਜਿਹੜਾ ਕਾਰਕ ਹੁੰਦਾ ਡੱਕਾ ਜਿਹੜਾ ਹੁੰਦਾ ਨਾ, ਜਿਹੜਾ ਅਸੀਂ ਉਹ ਬੋਤਲਾਂ ਵਿੱਚ ਲੱਗਾ ਹੁੰਦਾ, ਉਹ ਕਾਰਕ ਦੀ ਪਤਲੀ ਪਰਤ ਜਾਂ ਪਤਲੀ ਕਾਟ ਕਹਿ ਲਓ, ਉਹਦੀ ਛਿੱਲੜ ਜਿਹੜੀ ਹੁੰਦੀ ਪਤਲੀ ਛਿੱਲੜ ਦਾ ਸਵੈ ਨਿਰਮਿਤ ਆਪਣੇ ਆਪ ਬਣਾਇਆ ਖੁਰਦਬੀਨ ਜਾਂ ਸੂਖਮਦਰਸ਼ੀ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਖੁਰਦਬੀਨ ਕਹਿੰਦੇ ਹਾਂ। ਮਾਈਕਰੋਸਕੋਪ ਨੂੰ ਪੰਜਾਬੀ 'ਚ ਅਸੀਂ ਖੁਰਦਬੀਨ ਵੀ ਕਹਿ ਦਿੰਦੇ ਹਾਂ, ਸੂਖਮਦਰਸ਼ੀ ਵੀ ਕਹਿ ਦਿੰਦੇ ਹਾਂ। ਸੈਲਫ ਡਿਜ਼ਾਈਨ ਮੈਨੇ ਉਹਨੇ ਆਪ ਤਿਆਰ ਕੀਤਾ ਹੋਇਆ ਸੀਗਾ, ਠੀਕ ਹੈ, ਰਾਹੀਂ ਨਿਰੀਖਣ ਕਰ ਰਿਹਾ ਸੀਗਾ, ਉਹ ਦੇਖ ਰਿਹਾ ਸੀਗਾ ਪਰਤ ਦਾ, ਹਨਾ, ਜਿਹੜੀ ਉਹ ਛਿੱਲੜ ਸੀਗੀ। ਜਦੋਂ ਉਸਨੇ ਵੇਖਿਆ ਕਿ ਕਾਰਕ ਦੀ ਬਣਤਰ ਮਧੂਮੱਖੀ ਦੇ ਛੱਤੇ ਵਰਗੀ ਸੀ, ਤੇ ਬੱਚੋ ਮਧੂਮੱਖੀ ਦਾ ਛੱਤਾ ਦੇਖੋ, ਉਹ 'ਚ ਨਿੱਕੇ ਨਿੱਕੇ ਖੋਲ ਹੁੰਦੇ ਨੇ ਕਿੰਨੇ ਸਾਰੇ ਨਾਲ ਜੁੜੇ ਹੋ, ਹਨਾ, ਜਿਸ ਵਿੱਚ ਅਨੇਕ ਛੋਟੇ ਛੋਟੇ ਖਾਨੇ ਸਨ। ਰਾਬਰਟ ਹੁੱਕ ਨੇ ਇਹਨਾਂ ਖਾਨਿਆਂ ਨੂੰ ਸੈੱਲ ਦਾ ਨਾਂ ਦਿੱਤਾ। ਸੋ ਇਸ ਢੰਗ ਦੇ ਨਾਲ ਉਹਨੇ ਸੈੱਲ ਦੀ ਖੋਜ ਕੀਤੀ ਤੇ ਇਹ ਜਿਹੜਾ ਇਹ ਸਬੱਬ ਬਣਿਆ ਸੀਗਾ। ਤੇ ਸੈੱਲ ਦਾ ਅੱਖਰੀ ਅਰਥ ਹੈ ਕੋਠੜੀ, ਠੀਕ ਹੈ ਨਾ, ਜਿਹੜਾ ਅਸੀਂ ਕਹਿੰਦੇ ਵੀ ਕਾਲ ਕੋਠੜੀ, ਉਹ ਜਿਹੜਾ ਨਿੱਕਾ ਜਿਹਾ ਬਣਿਆ ਹੁੰਦਾ ਜਿਸ ਬੰਦੇ ਉਹ ਜੇਲ੍ਹਾਂ 'ਚ ਬਣੀ ਹੁੰਦੀ ਹੈ, ਤੇ ਉਹਨੂੰ ਵੀ ਸੈੱਲ ਕਹਿੰਦੇ ਹਾਂ ਆਪਾਂ। ਸੋ ਸੈੱਲ ਦਾ ਅੱਖਰੀ ਅਰਥ ਹੈ ਕੋਠੜੀ। ਤੇ ਉਹਨੂੰ ਦੇਖਿਆ ਕਿ ਇਹ ਮਧੂਮੱਖੀ ਦੇ ਛੱਤੇ ਵਾਂਗ ਨਿੱਕੀ ਨਿੱਕੀ ਕੋਠੜੀਆਂ ਬਣੀਆਂ ਹੋਈਆਂ ਨੇ ਸਾਰੀਆਂ। ਸੋ ਉਹਨੇ ਉਹਨੂੰ ਸੈੱਲ ਦਾ ਨਾਂ ਦਿੱਤਾ, ਠੀਕ ਹੈ। ਦੂਜਾ ਆ ਗਿਆ, ਸੈੱਲ ਨੂੰ ਜੀਵਨ ਦੀ ਸੰਰਚਨਾਤਮਕ ਅਤੇ ਕਿਰਿਆਤਮਕ ਇਕਾਈ ਕਿਉਂ ਕਹਿੰਦੇ ਹਨ? ਸੋ ਇਹ ਦੋ ਗੱਲਾਂ ਨੇ, ਇੱਕ ਰਚਨਾਤਮਕ ਤੇ ਕਿਰਿਆਤਮਕ। ਆਓ ਦੇਖੀਏ। ਸੈੱਲ ਨੂੰ ਜੀਵਾਂ ਦੀ ਰਚਨਾਤਮਕ ਇਕਾਈ ਕਿਹਾ ਜਾਂਦਾ ਹੈ ਕਿਉਂਕਿ ਜਿਵੇਂ ਕੋਈ ਇੱਟ ਕਿਸੇ ਇਮਾਰਤ ਦੇ ਢਾਂਚੇ ਦੀ ਮੂਲ ਇਕਾਈ ਹੈ, ਕੋਈ ਵੀ ਇਮਾਰਤ ਲੈ ਲਓ, ਛੋਟੀ, ਵੱਡੀ, ਦਰਮਿਆਨੀ, ਉਹਦੀ ਮੂਲ ਇਕਾਈ ਕਿਹੜੀ ਹੈ ਬੱਚਿਓ? ਛੋਟੀ ਤੋਂ ਛੋਟੀ ਇਕਾਈ ਉਹ ਹੈਗੀ ਇੱਟ, ਠੀਕ ਹੈ ਨਾ। ਇੱਟਾਂ ਦੇ ਨਾਲ ਹੀ ਫਿਰ ਬੱਚਿਓ ਨੀਹਾਂ ਬਣਦੀਆਂ ਨੇ, ਇੱਟਾਂ ਦੇ ਨਾਲ ਹੀ ਕੰਧਾਂ ਬਣਦੀਆਂ ਨੇ, ਇੱਟਾਂ ਵਰਤ ਕੇ ਹੀ ਫਿਰ ਹੋਰ ਜਿਹੜੇ ਜਿਹੜੇ ਕੰਮ ਕੀਤੇ, ਬਾਅਦ 'ਚ ਫਿਰ ਉਹ ਭਾਵੇਂ ਲੈਂਟਰ ਪਾ ਦਿਓ, ਪਲਸਤਰ ਕਰ ਦਿਓ, ਹੈ ਨਾ। ਸੋ ਮੂਲ ਇਕਾਈ ਉਹਦੀ ਕੀ ਇੱਟ ਹੈਗੀ ਹੈ। ਉਸੇ ਤਰ੍ਹਾਂ ਸੈੱਲ ਹਰੇਕ ਜੰਤੂ ਅਤੇ ਪੌਦੇ ਦੀ ਰਚਨਾ ਦੀ ਮੂਲ ਇਕਾਈ ਹੈ। ਜਿਵੇਂ ਹਜ਼ਾਰਾਂ ਇੱਟਾਂ ਦੇ ਨਾਲ ਇੱਕ ਇਮਾਰਤ ਬਣਦੀ ਹੈ, ਇਸੇ ਤਰ੍ਹਾਂ ਬੱਚਿਓ ਅਰਬਾਂ ਖਰਬਾਂ ਸੈੱਲਾਂ ਦੇ ਨਾਲ ਜੀਵ ਜੰਤੂ ਬਣਦੇ ਨੇ, ਠੀਕ ਹੈ। ਸੋ ਇਹ ਰਚਨਾ ਦੀ ਮੂਲ ਇਕਾਈ, ਸਾਰੇ ਜੀਵ ਇੱਕ ਜਾਂ ਅਨੇਕਾਂ ਸੈੱਲਾਂ ਤੋਂ ਬਣੇ ਹਨ। ਇੱਥੇ ਮੈਂ ਇੱਕ ਇਸ ਕਰਕੇ ਕਿਹਾ, ਕਈ ਜੀਵ ਅਮੀਬਾ ਵਰਗੇ, ਬੈਕਟੀਰੀਆ ਵਰਗੇ ਐਸੇ ਨੇ ਜਿਹੜੇ ਇੱਕ ਸੈੱਲੀ ਜੀਵ ਨੇ, ਉਹ ਇੱਕ ਸੈੱਲ ਆਪਣੇ ਆਪ 'ਚ ਹੀ ਪੂਰਾ ਜੀਵ ਹੈਗਾ। ਤੇ ਕਈ ਜੀਵ ਐਸੇ ਹੁੰਦੇ ਨੇ ਜਿਹੜੇ ਅਨੇਕਾਂ ਸੈੱਲਾਂ ਤੋਂ ਬਣੇ ਹੁੰਦੇ ਨੇ। ਸੋ ਸਾਰੇ ਜੀਵ ਭਾਵੇਂ ਉਹ ਇੱਕ ਸੈੱਲ ਤੋਂ ਬਣੇ ਹੋਣ, ਭਾਵੇਂ ਅਨੇਕਾਂ ਸੈੱਲਾਂ ਤੋਂ ਬਣੇ ਹੋਣ, ਸਾਰੇ ਜੀਵਾਂ ਦੀ ਮੂਲ ਇਕਾਈ ਰਚਨਾਤਮਕ ਜਿਹੜੀ ਹੈਗੀ ਹੈ ਉਹ ਸੈੱਲ ਹੈਗੀ ਹੈ, ਠੀਕ ਹੈ। ਹੁਣ ਹਰੇਕ ਸੈੱਲ ਸਾਹ ਕਿਰਿਆ, ਪੋਸ਼ਣ, ਪਾਚਨ, ਜਣਨ, ਮਲ ਤਿਆਗ ਆਦਿ ਵਰਗੀਆਂ ਜੈਵਿਕ ਕਿਰਿਆਵਾਂ ਕਰ ਸਕਦਾ ਹੈ। ਹਰ ਸੈੱਲ ਕੋਲ ਇਹ ਸਮਰੱਥਾ ਹੈਗੀ ਹੈ, ਉਹਦੇ ਵਿੱਚ ਨਿੱਕੜੇ ਅੰਗ ਹੁੰਦੇ ਨੇ, ਉਹਨਾਂ ਨੂੰ ਨਾਲ ਲੈ ਕੇ ਇਹ ਸਾਰਾ ਇਹਦਾ ਕੰਮ ਕਰਦਾ ਹੈ। ਸੋ ਜੋ ਜੀਵਨ ਨੂੰ ਚੱਲਦਾ ਰੱਖਦੀਆਂ ਹਨ, ਸਾਡਾ ਜੀਵਨ ਇਹਨਾਂ ਦੇ ਨਾਲ ਚੱਲਦਾ, ਸਾਹ ਲੈਂਦੇ ਹਾਂ, ਪੋਸ਼ਣ ਕਰਦੇ ਹਾਂ, ਪਾਚਨ ਕਰਦੇ ਹਾਂ, ਜਨਨ ਕਰਦੇ ਹਾਂ, ਮਲ ਤਿਆਗ ਕਰਦੇ ਹਾਂ, ਨਾ। ਇਸ ਤਰ੍ਹਾਂ ਸੈੱਲ ਜੀਵਨ ਦੀ ਕਿਰਿਆਤਮਕ ਇਕਾਈ ਵੀ ਹੈ। ਅਸੀਂ ਤੇ ਸਮੁੱਚੇ ਜੀਵ ਸਰੀਰਕ ਤੌਰ 'ਤੇ ਕਰਦੇ ਹਾਂ, ਪਰ ਸਰੀਰ ਜਿਹੜਾ ਉਹ ਅੰਗਾਂ ਤੋਂ ਬਣਿਆ, ਅੰਗ ਟਿਸ਼ੂਆਂ ਤੋਂ ਬਣੇ ਨੇ, ਟਿਸ਼ੂ ਸੈੱਲਾਂ ਤੋਂ ਬਣੇ ਨੇ, ਤੇ ਸੈੱਲਾਂ ਵਿੱਚ ਹੀ ਇਹ ਬਿਲਕੁਲ ਬਰੀਕੀ ਤੌਰ 'ਤੇ ਇਹ ਸਾਰੀ ਕਿਰਿਆਵਾਂ ਪੋਸ਼ਣ, ਪਾਚਨ ਵਾਲੀਆਂ ਹੁੰਦੀਆਂ ਨੇ, ਹਰ ਇੱਕ ਸੈੱਲ ਇਹ ਕਰ ਸਕਦਾ ਹੈ। ਸੋ ਇਸ ਤਰ੍ਹਾਂ ਬੱਚਿਓ ਜਿਹੜਾ ਸੈੱਲ ਹੈਗਾ ਉਹ ਕਿਰਿਆਤਮਕ ਇਕਾਈ ਵੀ ਹੈ। ਸੋ ਐਸੀ ਪਿਆਰੇ ਵਿਦਿਆਰਥੀਓ, ਪੰਨਾ ਨੰਬਰ 51 ਤੇ ਆਏ ਤੁਹਾਡੇ ਹੈ ਦੋ ਸਵਾਲ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।